ਇਹ ਸਮਾਜ ਹੈ, ਸੰਸਾਰ ਹੈ, ਕੁਛ ਬੰਦੇ ਜਿਹੜੇ ਆ ਨਾ ਉਹ ਇੱਦਾਂ ਦੇ ਕੰਮ ਕਰ ਜਾਂਦੇ ਆ ਜਿਨ੍ਹਾਂ ਨੂੰ ਛੇਤੀ ਛੇਤੀ ਭੁੱਲਿਆ ਨਹੀਂ ਜਾ ਸਕਦਾ ਹੁੰਦਾ। Bapu Surat Singh Khalsa ਜੀ ਇੱਕ ਲੰਬਾ ਸੰਘਰਸ਼ ਕਰਕੇ ਹੈ ਨਾ ਅਤੇ ਅੱਜ ਸਰੀਰ ਛੱਡ ਗਏ ਨੇ ਜੀ। ਉਹ ਸਰੀਰਕ ਤੌਰ 'ਤੇ ਜਾਣਾ ਤਾਂ ਇੱਕ ਆਮ ਗੱਲ ਹੈ, ਪਰ ਕਈ ਬੰਦਿਆਂ ਦੀ ਜਿਹੜੀ ਪਿਰਤ ਹੁੰਦੀ ਹੈ, ਕਈ ਬੰਦਿਆਂ ਦੇ ਜਿਹੜੇ ਕਾਰਜ ਹੁੰਦੇ ਨੇ, ਉਹ ਚੇਤੇ ਰੱਖੇ ਜਾਂਦੇ ਆ ਅਤੇ ਉਹ ਸੱਚਮੁੱਚ ਸਲਾਹੁਣਯੋਗ ਹੁੰਦੇ ਨੇ। ਲੰਬਾ ਸਮਾਂ ਬਾਪੂ ਜੀ ਨੇ ਸੰਘਰਸ਼ ਕਰਿਆ।
ਦੇਖੋ, ਭੁੱਖ ਹੜਤਾਲ ਸੂਰਤ ਸਿੰਘ ਖਾਲਸਾ ਦੀ, ਉਸ ਤੋਂ ਪਹਿਲਾਂ ਇੱਕ ਨਾਮ ਸੀ ਗੁਰਬਖਸ਼ ਸਿੰਘ ਖਾਲਸਾ।
ਜੀ।
ਗੁਰਬਖਸ਼ ਸਿੰਘ ਖਾਲਸਾ ਨੇ ਬੰਦੀ ਸਿੰਘਾਂ ਦਾ ਮੁੱਦਾ ਪ੍ਰਚੰਡ ਕੀਤਾ।
ਹੂੰ।
ਇਸੇ ਤਰ੍ਹਾਂ ਭੁੱਖ ਹੜਤਾਲ ਰੱਖੀ। ਬੜੇ ਉਸ ਟਾਈਮ ਵੀ ਸਿੰਗਰ, ਇਹ ਜਿਹੜੇ ਸਿੰਗਰ ਨੇ ਨਾ, ਇਹਨਾਂ ਦਾ ਵੀ ਇੱਕ ਤੁਸੀਂ ਦੇਖਿਓ ਝੁਕਾਅ ਹੁੰਦਾ, ਜਿੱਥੇ ਜ਼ਿਆਦਾ ਬੱਲੇ ਬੱਲੇ ਹੋਵੇ ਉਧਰ ਨੂੰ ਭੱਜ ਤੁਰਦੇ ਆ।
ਹੂੰ।
ਇੱਥੇ ਦੋ ਤਿੰਨ ਕਲਾਕਾਰ ਸੀ, ਉਹ ਦਿੱਲੀ ਜਾ ਕੇ ਨਾ ਝਾੜੂ ਹੀ ਮਾਰੀ ਜਾਂਦੇ ਹੁੰਦੇ ਸੀ, ਦਿੱਲੀ ਨਾਲ ਟੱਕ ਗਾਣੇ ਗਾਉਂਦੇ ਸੀ।
ਹੂੰ।
ਤੇ ਜਦੋਂ ਪੰਜਾਬ ਸਰਕਾਰ ਦੇ ਖਿਲਾਫ ਬੋਲਣ ਦੀ ਵਾਰੀ ਆਉਂਦੀ ਆ, ਚੱਡਿਆਂ 'ਚ ਪੂਛ ਹੈ ਸਰ, ਤੇ ਕਈ ਚੌਂਕੀਆਂ ਭਰਦੇ ਜਾ ਕੇ ਮੁੱਖ ਮੰਤਰੀ ਦੀਆਂ।
ਸੱਚਮੁੱਚ। ਹੂੰ।
ਮੈਂ ਦੇਖੇ ਆ ਉੱਥੇ ਜਾ ਕੇ, ਮਤਲਬ ਕਿ ਟੱਕਰ ਲੈ ਲਈ ਦਿੱਲੀ ਨਾਲ ਤੇ ਲੈ ਲਈ ਆ ਲਈ ਪਤਾ ਮੋਦੀ ਨੂੰ ਕੋਈ ਕਹਿਣਾ ਨਹੀਂ ਹੈ।
ਜੀ ਜੀ ਜੀ। ਉਹ ਵੀ ਚਲੋ ਟਰੈਂਡ ਸੀ, ਗੀਤ ਚਲਾਉਣ ਦਾ ਵੀ ਟਰੈਂਡ ਸੀ, ਦੌਰ ਸੀ, ਕਹਿ ਲਓ ਮੌਕਾ ਸੀ।
ਹਾਂਜੀ ਹਾਂਜੀ। ਤੇ ਜਦੋਂ ਇੱਥੋਂ ਦੀ ਸਰਕਾਰ ਦੀ ਗੱਲ ਕਰਨੀ ਹੋਵੇ, ਫਿਰ ਇਹਨਾਂ ਨੂੰ ਪਤਾ ਕਿ ਉਸੇ ਵੇਲੇ ਮਾਨ ਨੇ ਟੈਲੀਫੋਨ ਲਵਾ ਦੇਣਾ ਤੇ ਰੀਲਾਂ ਰੂਲਾਂ ਵਾਲਾ ਚੱਕ ਦੂ ਜੁਗਾੜ ਉੱਥੋਂ YouTube ਤੋਂ, ਤਾਂ ਫਿਰ ਚੁੱਪ ਕਰਕੇ ਬਹਿ ਜਾ।
ਹੂੰ। ਹੂੰ। ਬਿਲਕੁਲ।
ਇਹ ਗੱਲ ਮੇਰੀ ਕੌੜੀ ਲੱਗੇਗੀ ਪਰ ਚਿੱਥ ਕੇ ਦੇਖ ਲਿਓ ਸਰ, ਅਸਰ ਕਰੇਗੀ, ਨਿੰਮ ਹੈ।
ਹੂੰ ਹੂੰ। ਜੀ।
ਤਾਂ ਗੱਲ ਇਹ ਹੈ ਕਿ ਬਈ ਹੁਣ ਜੇ ਤੁਸੀਂ ਦੇਖੋਗੇ ਗੁਰਬਖਸ਼ ਸਿੰਘ ਖਾਲਸਾ ਨਾਲ ਕੀ ਹੋਇਆ, ਮੁੱਦਾ ਚੁੱਕਿਆ, ਮੁੱਦਾ ਭਖਿਆ, ਚਲੋ ਹੜਤਾਲ ਤੋੜ ਦਿੱਤੀ ਗਈ।
ਹੂੰ। ਹੂੰ।
ਸਰ ਇਸੇ ਸੋਸ਼ਲ ਮੀਡੀਆ ਤੇ ਮੈਂ ਦੇਖਿਆ ਆਪਣੇ ਅੱਖੀਂ ਲੋਕਾਂ ਨੇ ਗੰਦੀਆਂ ਗਾਲਾਂ ਕੱਢੀਆਂ
ਹੂੰ।
ਗੁਰਬਖਸ਼ ਸਿੰਘ ਖਾਲਸਾ ਨੂੰ। ਹਾਲਾਂਕਿ ਉਸ ਤੋਂ ਬਾਅਦ ਪੈਰੋਲ ਵੀ ਮਿਲੀ ਕੁਛ ਬੰਦੀ ਸਿੰਘਾਂ ਨੂੰ, ਕੁਛ ਰਿਹਾਈਆਂ ਵੀ ਹੋਈਆਂ।
ਹੂੰ। ਜੀ।
ਸਰ ਉਸ ਬੰਦੇ ਦਾ ਹਸ਼ਰ ਇਹ ਕੀਤਾ ਗਿਆ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਤੋਂ ਪੈਸਾ ਖਾ ਗਿਆ, ਉਹਦੇ ਪੁੱਤ ਤੱਕ।
ਹੂੰ।
ਅਖੀਰ ਕੀ ਹੋਇਆ, ਉਸ ਬੰਦੇ ਨੂੰ ਵਾਟਰ ਵਰਕਸ ਵਾਲੀ ਟੈਂਕੀ ਤੇ ਚੜ੍ਹ ਕੇ ਛਾਲ ਮਾਰ ਕੇ ਮਰਨਾ ਪਿਆ।
ਓਹੋ।
ਮੰਗ ਉਹੀ, ਉਸ ਤੋਂ ਬਾਅਦ ਉਹੀ ਸੋਸ਼ਲ ਮੀਡੀਆ ਉਹਨੂੰ ਸ਼ਹੀਦ ਕਹਿਣ ਲੱਗ ਪਿਆ।
ਤਰਾਸ ਨਹੀਂ ਸੀ। ਇੱਥੇ ਬੜਾ ਬਦਲਦੇ ਹਨਾ, ਕਿ ਇੱਕ ਸ਼ਬਦ ਹੁੰਦਾ ਮਿੰਟੂ ਜੀ, ਪਰ ਵਰਤਣਾ ਨਹੀਂ ਆਪਾਂ ਜੀ।
ਸਰ ਮੈਂ ਇਹ ਚੀਜ਼ਾਂ ਦੇਖੀਆਂ ਨੇ। ਕੋਈ ਇਹ ਕਹੇ ਨਾ ਕਿ ਵੀ ਯਾਰ ਤੈਨੂੰ ਕਿਵੇਂ ਪਤਾ, ਅਰੇ ਸਰ ਅਸੀਂ ਇਹ ਚੀਜ਼ਾਂ ਦੇਖੀਆਂ ਨੇ।
ਹੂੰ।
ਬਹੁਤ ਸਾਰੇ ਬੱਚੇ ਜਿਹੜੇ ਆ ਜਾਂ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਵਰਤੋਂਕਾਰ ਹੋ ਸਕਦੇ ਨਾ 2-4 ਸਾਲਾਂ 'ਚ ਸ਼ੁਰੂ ਹੋਏ ਹੋਣ।
ਜੀ।
ਅਸੀਂ ਤੇ ਜਦੋਂ ਤੋਂ ਇਹ ਫੇਸਬੁੱਕ ਪੰਜਾਬੀਆਂ ਦੇ ਹੱਥੇ ਚੜ੍ਹੀ ਉਦੋਂ ਤੋਂ ਇੱਥੇ ਆ, ਬਹੁਤ ਕੁਝ ਦੇਖਿਆ ਸਭ, ਚੜ੍ਹਦੇ ਸੂਰਜ ਡੁੱਬਦੇ ਸੂਰਜ।
ਹੂੰ। ਜੀ। ਹੂੰ ਹੂੰ।
ਤੇ ਹੁਣ ਤੁਸੀਂ ਸੂਰਤ ਸਿੰਘ ਖਾਲਸਾ ਵਾਲੀ ਵੀ ਗੱਲ ਸੁਣ ਲਓ।
ਜੀ।
ਜਦੋਂ ਆਏ ਬੱਲੇ ਬੱਲੇ, ਉਸ ਤੋਂ ਬਾਅਦ ਫਿਰ ਲੋਕਾਂ ਨੇ ਸਵਾਲ ਚੁੱਕੇ ਕਿ ਇਹ ਕੈਸੀ ਭੁੱਖ ਹੜਤਾਲ ਜਿਹੜੀ ਸਾਲਾਂ ਬੱਧੀ ਤੁਰੀ ਜਾਂਦੀ ਹੈ।
ਹੂੰ।
ਸਵਾਲ ਹੋਏ ਸਨ, ਸਵਾਲ ਤੇ ਪਿਛਲੇ ਦਿਨ ਖੋਸਾ ਸਾਹਿਬ ਚੁੱਕ ਰਹੇ ਸਨ ਕਿ ਅਸੀਂ ਅੱਗੇ ਯਕੀਨ ਕੀਤਾ ਤੇ ਉਹ ਬੈਠਾ ਅਮਰੀਕਾ ਦੇ ਵਿੱਚ ਜਾ ਕੇ।
ਬਿਲਕੁਲ। ਹੂੰ।
ਲੋ ਉਹ ਬਿਆਨ ਆਇਆ ਤੇ ਅਗਲੇ ਦਿਨ ਹੀ ਖਬਰ ਆ ਗਈ ਕਿ ਸੂਰਤ ਸਿੰਘ ਖਾਲਸਾ ਅਮਰੀਕਾ ਦੇ ਵਿੱਚ ਸਵਾਸ ਤਿਆਗ ਗਏ ਨੇ।
ਹੂੰ। ਜੀ।
ਅਸਲ ਦੇ ਵਿੱਚ ਸੂਰਤ ਸਿੰਘ ਖਾਲਸਾ ਅਧਿਆਪਕ ਸਨ, ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ।
ਹੂੰ।
ਇਹ ਅਧਿਆਪਕ ਸੀਗੇ ਪੇਸ਼ੇ ਤੋਂ।
ਜੀ।
84 ਵਾਲਾ ਅਟੈਕ ਹੋਇਆ ਦਰਬਾਰ ਸਾਹਿਬ ਤੇ,
ਹੂੰ।
ਉਹਦੇ ਵਿਰੋਧ ਦੇ ਵਿੱਚ ਇਹਨਾਂ ਨੇ ਮਤਲਬ ਨੌਕਰੀ ਜਿਹੜੀ ਸੀ ਉਹ ਤਿਆਗ ਦਿੱਤੀ, ਛੱਡ ਦਿੱਤੀ।
ਹੂੰ ਹੂੰ। ਜੀ।
ਫਿਰ 88 ਚ ਸ਼ਾਇਦ ਇਹ ਅਮਰੀਕਾ ਮੂਵ ਹੋ ਗਏ।
ਹੂੰ।
ਉਸ ਤੋਂ ਬਾਅਦ ਫਿਰ ਆ ਭੁੱਖ ਹੜਤਾਲ ਵਾਲਾ ਮਸਲਾ ਹੋ ਗਿਆ। ਤਾਂ ਬਈ ਚਲੋ ਜਾਣਾ ਸੰਸਾਰ ਤੋਂ ਸਭ ਨੇ ਜਾਣਾ, ਪਰ ਇਹਨਾਂ ਦੀ ਭੁੱਖ ਹੜਤਾਲ ਤੇ ਵੀ ਬਹੁਤ ਲੋਕਾਂ ਨੇ ਸਵਾਲ ਚੁੱਕੇ।
ਸਵਾਲ ਚੁੱਕੇ, ਬਿਲਕੁਲ।
ਵੈਸੇ ਤੇ ਇਰੋਮ ਸ਼ਰਮੀਲਾ ਪਤਾ ਤੁਹਾਨੂੰ ਬਈ ਉਹਦਾ ਵੀ ਸੀਗਾ, ਉਹਨੇ ਆਪਦੇ ਅੰਦਰ ਫੂਡ ਨਹੀਂ ਜਾਣ ਦਿੱਤਾ, ਪਾਈਪ ਲਾ ਕੇ ਜ਼ਬਰਦਸਤੀ ਜਿਉਣ ਜੋਗਾ ਉਹਨੂੰ ਰੱਖਿਆ ਗਿਆ।
ਹੂੰ। ਹੂੰ।
ਪਰ ਜਦੋਂ ਵੋਟਾਂ ਪਈਆਂ ਸੀ ਝੁੱਗੇ 'ਚ ਉਹਨੂੰ ਸ਼ਾਇਦ 80 ਕਿ 90 ਵੋਟਾਂ ਨਿਕਲੀਆਂ ਸੀ, ਜਿਹਨੇ ਅਫਸਪਾ ਦੇ ਖਿਲਾਫ ਬਹੁਤ ਲੰਬੀ ਲੜਾਈ ਲੜੀ।
ਜੀ। ਹੂੰ।
ਲੋਕਾਂ ਨੇ ਆਹ ਕਦਰ ਪਾਈ। ਇਰੋਮ ਸ਼ਰਮੀਲਾ ਗੂਗਲ ਕਰਕੇ ਦੇਖਿਓ ਸਾਹਿਬ,
ਹੂੰ। ਲੋਕ ਇਦਾਂ ਹੀ ਕਰਦੇ ਮਿੰਟੂ ਜੀ, ਮੌਕੇ ਤੇ ਚੜ੍ਹਦੇ ਸੂਰਜ ਦੇ ਨਾਲ ਚੱਲਦੇ।
ਕਿਆ ਆਇਰਨ ਲੇਡੀ ਕਿਹਾ ਜਾਂਦਾ ਉਸ ਨੂੰ।
ਹੂੰ।
ਤਾਂ ਮਤਲਬ ਕਿ ਇਹ ਚੀਜ਼ਾਂ ਹੁੰਦੀਆਂ ਨੇ ਜੀ। ਚਲੋ ਮੈਂ ਬਹੁਤੀਆਂ ਗੱਲਾਂ ਤੇ ਨਹੀਂ ਕਰਦਾ, ਜਿਹੜਾ ਸੰਸਾਰ ਤੋਂ ਚਲਾ ਗਿਆ ਜੀ।
ਜੀ ਜੀ।
ਤਾਂ ਇਹ ਵੈਸੇ ਵੀ ਅਮਰੀਕਾ 'ਚ ਜਦੋਂ ਗਏ ਕਈ ਕਿਸਮ ਦੇ ਸਵਾਲ ਹੋਏ ਸੀਗੇ। ਕੋਈ ਕਹਿੰਦਾ ਜੀ ਚੁੱਪ ਚਪੀਤੇ ਇਹ ਨਿਕਲ ਗਏ ਇੱਥੋਂ, ਕਿਉਂਕਿ ਇਹਨਾਂ ਤੇ ਸਵਾਲ ਖੜੇ ਹੋ ਰਹੇ ਸੀ।
ਹੂੰ। ਹੂੰ।
ਕੋਈ ਇਹ ਵੀ ਸੱਜਣ ਦਾਅਵੇ ਕਰਦੇ ਆ ਕਿ ਏਜੰਸੀਆਂ ਨੇ ਇਹਨਾਂ ਨੂੰ ਮਜਬੂਰ ਕਰ ਦਿੱਤਾ ਸੀ ਕਿ ਇੱਥੋਂ ਨਿਕਲੋ, ਚਲੇ ਜਾਓ, ਤਾਂ ਫਿਰ ਇਹ ਚਲੇ ਗਏ ਜੀ।
ਹੂੰ। ਜੀ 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 ਜੀ। ਮਿੰਟੂ ਜੀ, ਇੱਦਾਂ ਹੀ ਆ, ਇੱਥੇ ਕਦਰ ਥੋੜ੍ਹੀ ਜਿਹੀ ਇੱਦਾਂ ਹੀ ਪੈਂਦੀ, ਬਾਕੀ ਲੋਕ ਸਵਾਲ ਬਹੁਤ ਛੇਤੀ ਚੁੱਕ ਲੈਂਦੇ ਅਤੇ ਗੱਲਾਂ ਨੂੰ ਜਿਹੜੀਆਂ ਸਮਝਣ ਤੋਂ ਪਹਿਲਾਂ।
ਨਹੀਂ, ਸਵਾਲ ਕੋਈ ਮਾੜੇ ਨਹੀਂ ਹੁੰਦੇ, ਸਵਾਲ ਕੋਈ ਮਾੜੇ ਨਹੀਂ ਹੁੰਦੇ ਸੁਖਮ ਸਾਹਿਬ, ਹੈ ਨਾ।
ਜੀ।
ਮੈਂ ਇਲਤਜਾ ਕਰਾਂ, ਬੇਨਤੀ ਕਰਾਂ, ਪਰ ਸਵਾਲਾਂ ਦਾ ਮਿਆਰ ਹੋਣਾ ਚਾਹੀਦਾ ਸੀ।
ਹੂੰ।
ਸੁਸ਼ਮਿਤਾ ਸੈਨ ਮੇਰੀ ਬਹੁਤ ਫੇਵਰੇਟ ਹੈ ਕਈ ਮਾਮਲਿਆਂ 'ਚ।
ਜੀ।
ਉਹਦੀ ਮੈਂ ਨਾ ਇੱਕ ਇੰਟਰਵਿਊ ਸੁਣੀ ਸੀ ਤੇ ਉਹਦੇ ਵਿੱਚ ਉਹ ਕਹਿੰਦੀ ਆ, ਕਹਿੰਦੀ ਮੇਰੇ ਪਾਪਾ ਨੇ ਮੈਨੂੰ ਇੱਕ ਗੱਲ ਸੁਣਾਈ ਸੀ, ਉਹ ਗੱਲ ਮੈਂ ਪੱਲੇ ਬੰਨੀ ਕਿ ਇਤਿਹਾਸ 'ਚ ਤੁਹਾਨੂੰ ਪੁੱਛੇ ਗਏ ਸਵਾਲ ਦਰਜ ਨਹੀਂ ਹੋਣਗੇ, ਦਰਜ ਹੋਣਗੇ ਤੁਹਾਡੇ ਉੱਤਰ।
ਹੂੰ। ਹੂੰ। ਕਿਆ ਬਾਤ।
ਇਸ ਕਰਕੇ ਜਦੋਂ ਵੀ ਕਿਸੇ ਸਵਾਲ ਦਾ ਜਵਾਬ ਦੇਣਾ ਹੈ ਨਾ, ਉਹ ਐਸਾ ਹੋਵੇ ਕਿ ਇਤਿਹਾਸ 'ਚ ਤੁਹਾਨੂੰ ਨਮੋਸ਼ੀ ਨਾ ਚੱਲਣ।
ਹੂੰ।
ਅਰੇ ਕਿਆ ਗਜ਼ਬ ਦੀ ਗੱਲ ਹੈ ਯਾਰ।
ਕਿਆ ਬਾਤ, ਕਿਆ ਬਾਤ।
ਮੈਂ ਇੱਕ ਦਿਨ ਆਪਣੇ ਮਿੱਤਰ ਨੂੰ, ਆਪਣੇ ਭਰਾ ਨੂੰ ਇਹ ਗੱਲ ਦੱਸੀ।
ਮੈਂ ਵੀ ਸੁਣੀ ਸੀ ਤੁਹਾਡੇ ਮੂੰਹੋਂ ਇਹ ਗੱਲ, ਮੈਨੂੰ ਬੜੀ ਚੰਗੀ ਲੱਗੀ ਸੱਚਮੁੱਚ।
ਹਾਂ, ਕਮਾਲ ਦੀ ਗੱਲ ਹੈ ਨਾ ਸਰ।
ਹੂੰ।
ਕਿ ਸਵਾਲ ਕਈ ਵਾਰ ਮਿਆਰ ਤੋਂ ਬਹੁਤ ਹੇਠ ਹੁੰਦੇ ਆ, ਖਾਸ ਤੌਰ ਤੇ ਇਸ ਯੁੱਗ ਦੇ ਸਵਾਲ ਸਰ।
ਹੂੰ।
ਜਿਹੜੇ ਬੰਦੇ ਨੂੰ ਮਤਲਬ ਕਿ ਖੁਦ ਨੂੰ ਸਵਾਲ ਹੀ ਨਹੀਂ ਕਰਨਾ ਆਉਂਦਾ, ਉਹ ਵੀ ਸਵਾਲ ਕਰਦਾ ਹੈ, ਪਰ ਤੁਸੀਂ ਦੇਖਣਾ ਕਿ ਉਹ ਜਵਾਬ ਕਿਸ ਤਰ੍ਹਾਂ ਦਾ ਹੈ, ਕਿਉਂਕਿ ਤੁਹਾਡਾ ਦਿੱਤਾ ਜਵਾਬ ਸ਼ਾਇਦ ਦਰਜ ਹੋਏਗਾ, ਉਹਦਾ ਕੀਤਾ ਸਵਾਲ ਦਰਜ ਨਹੀਂ।
ਜੀ ਜੀ। ਹੂੰ। ਸਵਾਲ ਲੋਕੀ ਭੁੱਲ ਜਾਂਦੇ ਆ।
ਜੀ
ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਇਸੇ ਖਬਰ ਦੇ ਨਾਲ ਹੀ ਆਪਾਂ ਇੱਕ ਹੋਰ ਖਬਰ ਜੋੜ ਦਈਏ। ਮਿੱਤਰਾਂ ਦੇ ਕਮੈਂਟ ਵੀ ਆ ਰਹੇ ਨੇ। ਜਗਤਾਰ ਸਰਾਂ ਜੀ ਕਹਿ ਰਹੇ ਨੇ ਕਿ ਸੁਪਰੀਮ ਕੋਰਟ ਨੇ ਕੱਲ੍ਹ ਨੂੰ ਡੱਲੇਵਾਲ ਸਾਹਿਬ ਦੀ ਸਾਰੀ ਮੈਡੀਕਲ ਰਿਪੋਰਟ ਕਹਿੰਦੇ ਮੰਗਵਾਈ ਹੈ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਸੂਰਤ ਸਿੰਘ ਖਾਲਸਾ ਜੀ ਦੀ ਮੌਤ ਦਾ ਦੁੱਖ ਹੈ, ਪਰ ਸਵਾਲ ਬਹੁਤ ਨੇ, ਕਹਿੰਦੇ ਇਹਨਾਂ ਦੇ ਵੀ ਜਿਹੜੇ ਬਹੁਤ ਸਵਾਲ ਨੇ।
ਆ ਮੈਂ ਤੁਹਾਨੂੰ ਦੱਸਿਆ ਜੀ, ਸਵਾਲ ਬਹੁਤ ਸੀਗੇ, ਬਹੁਤ ਸਵਾਲ ਹੋਏ ਜੀ।
ਜੀ ਜੀ। ਡੱਲੇਵਾਲ ਸਾਹਿਬ ਦੀ ਰਿਪੋਰਟ ਵੀ ਮੰਗਵਾਈ ਹੈ। ਡੱਲੇਵਾਲ ਸਾਹਿਬ ਦੀ ਵੀ ਸਥਿਤੀ ਜਿਹੜੀ ਸਿਹਤ ਦੀ ਬਹੁਤ ਨਾਜ਼ੁਕ ਹੈ, ਆਪਾਂ ਅਕਸਰ ਹੀ ਗੱਲਬਾਤ ਕਰਦੇ ਹਾਂ, ਪਰ ਹੁਣ ਰਿਪੋਰਟਾਂ ਮੰਗਵਾਈਆਂ ਨੇ ਹਾਈ ਕੋਰਟ ਨੇ, ਕਿਉਂਕਿ ਹਾਈ ਕੋਰਟ ਵੀ ਲਗਾਤਾਰ ਇਸ ਚੀਜ਼ 'ਤੇ ਨਿਗਰਾਨੀ ਰੱਖ ਰਹੀ ਹੈ।
ਨਹੀਂ ਸਰ, ਕਰੈਕਸ਼ਨ, ਸੁਪਰੀਮ ਕੋਰਟ 'ਚ ਸੁਣਵਾਈ ਹੈ ਸਰ, ਸੁਪਰੀਮ ਕੋਰਟ 'ਚ।
ਜੀ ਜੀ ਜੀ, ਮਾਫ ਕਰਨਾ, ਸੁਪਰੀਮ ਕੋਰਟ ਜੀ।
ਹਾਂਜੀ ਹਾਂਜੀ, ਹਾਈ ਕੋਰਟ 'ਚ ਨਹੀਂ ਹੈ ਇਹ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਆ।
ਹੂੰ
ਤੇ ਸੁਪਰੀਮ ਕੋਰਟ ਨੇ ਇਹ ਜਿਹੜੀ ਰਿਪੋਰਟ ਮੰਗਾਈ ਹੈ ਇਸ ਕਰਕੇ ਕਿਉਂਕਿ ਇਹ ਕਹੀ ਜਾਂਦੇ ਜੀ ਕਿ ਉਹਨਾਂ ਦੀ ਹਾਲਤ ਸਥਿਰ ਹੈ, ਸਟੇਬਲ ਹੈ।
ਹੂੰ। ਜੀ।
ਕਪਿਲ ਸਿੱਬਲ ਪੇਸ਼ ਹੋਏ ਨੇ ਨਾ ਪੰਜਾਬ ਸਰਕਾਰ ਵੱਲੋਂ, ਬੜੇ ਮੰਨੇ ਪਰਮੰਨੇ ਵਕੀਲ ਆ।
ਹੂੰ ਹੂੰ।
ਵੈਸੇ ਕਈ ਵਾਰ ਨਾ ਮੰਨੇ ਪਰਮੰਨੇ ਵਕੀਲ ਵੀ ਕੁਛ ਨਹੀਂ ਕਰ ਸਕਦੇ ਹੁੰਦੇ। ਕਹਿੰਦੇ ਕਿ ਆਸਾਰਾਮ ਨੇ ਇੰਡੀਆ ਦੇ ਟੌਪ ਦੇ ਵਕੀਲਾਂ ਦੀ ਫੌਜ ਖੜੀ ਕਰ ਦਿੱਤੀ, 11 ਸਾਲ ਜ਼ਮਾਨਤ ਨਹੀਂ ਮਿਲੀ।
ਹੂੰ। ਕਿਆ ਬਾਤ।
ਕਈ ਵਾਰ ਨਾ ਜੋ ਮਰਜ਼ੀ ਕਰ ਲਓ, ਘੀਸੀਆਂ ਹੋ ਕੇ ਹੀ ਰਹਿੰਦੀਆਂ ਨੇ।
ਹੂੰ। ਜੀ ਜੀ, ਬਿਲਕੁਲ ਬਿਲਕੁਲ, ਤਸੱਲੀਆਂ ਹੋ ਜਾਂਦੀਆਂ।
ਤਾਂ ਆਸਾਰਾਮ ਵਾਲੇ ਮਾਮਲੇ 'ਚ ਤੁਸੀਂ ਕਹਿ ਸਕਦੇ ਹੋ ਕਿ ਸਾਰਾ ਕੁਝ ਪੈਸਾ ਨਹੀਂ ਕਰਦਾ, ਕਈ ਵਾਰ ਉਹਨੇ ਬਹੁਤ ਕੁਝ ਤੈਅ ਕਰ ਰੱਖਿਆ ਹੁੰਦਾ ਤੁਹਾਡੇ ਵਾਸਤੇ।
ਹੂੰ। ਸੱਚਮੁੱਚ।
ਤਾਂ ਖੈਰ ਬਈ ਹੁਣ ਇੱਧਰ ਜੇ ਦੇਖੀਏ ਸਰ,
ਹੂੰ
ਤਾਂ ਰਿਪੋਰਟ ਤਲਬ ਕੀਤੀ ਗਈ ਹੈ। ਇਹ ਕਹਿੰਦੇ ਜੀ ਅਸੀਂ ਬਸ 10 ਕਦਮ ਦੀ ਦੂਰੀ ਤੇ ਆ ਜੀ, ਮੈਡੀਕਲ ਹੈਲਪ ਲੈ ਕੇ ਵਗੈਰਾ ਵਗੈਰਾ। ਉਹਨਾਂ ਨੇ ਕਿਹਾ ਕਿ ਸਾਰੀਆਂ ਰਿਪੋਰਟਾਂ ਜਿਹੜੀਆਂ ਨੇ ਲੈ ਕੇ ਆਓ, ਫਿਰ ਦੇਖਦੇ ਹਾਂ ਤੁਹਾਨੂੰ ਕੀ ਬਣਦਾ।
ਹੂੰ।
ਹੁਣ ਅਗਲੀ ਸੁਣਵਾਈ ਤੇ ਸਾਰਾ ਕੁਝ ਇਹ ਦੇਣਗੇ।